ਜੀ ਨੇ ਕਿ ਹੁਣ ਮੈਂ, ਸਤਿਗੁਰੂ ਜੀ ਕਹਿੰਦੇ, ਉਸ ਰੱਖਣਹਾਰ ਕਿਰਪਾਲੂ ਪਰਮੇਸ਼ਰ ਨੂੰ ਚੇਤੇ ਕਰਨਾ ਆਰੰਭ ਕਰਿਆ। ਸਤਿਗੁਰੂ ਜੀ ਕਹਿੰਦੇ, ਉਸ ਨੂੰ ਯਾਦ ਕਰੋ, ਸਦਾ ਆਪਣੇ ਹਿਰਦੇ ਵਿੱਚ ਉਹਦੀ ਯਾਦ ਤਾਜ਼ਾ ਰੱਖੋ, ਜਿਹੜਾ ਮਾਲਕ ਸਾਡੀ ਪਾਲਣਾ ਕਰ ਰਿਹਾ। ਉਹ ਇੰਨਾ ਸਮਰੱਥ ਹੈ ਕਿ ਇੱਕ ਛਿਨ ਦੇ ਵਿੱਚ ਪਾਪੀ ਨੂੰ ਪਵਿੱਤਰ ਕਰਨ ਦੀ ਸਮਰੱਥਾ ਰੱਖਦਾ ਹੈ। ਸਾਡੇ ਅਨੇਕਾਂ ਔਗਣ, ਸਾਡੇ ਅਨੇਕਾਂ ਗੁਨਾਹ ਇੱਕ ਛਿਨ ਮਾਤਰ ਦੇ ਵਿੱਚ ਮਾਫ ਕਰ ਸਕਦਾ ਹੈ। ਅੰਦਰ ਸਾਡੇ ਵਿਕਾਰਾਂ ਦੇ ਉਸ ਮੈਲ ਦੇ ਇੰਨੇ ਢੇਰ ਲੱਗ ਗਏ ਨੇ ਤੇ ਬਾਹਰੋਂ ਅਸੀਂ ਭਾਵੇਂ ਜਿੰਨਾ ਮਰਜ਼ੀ ਮਲ ਮਲ ਕੇ ਸਰੀਰ ਨੂੰ ਧੋਈ ਜਾਈਏ, ਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਜਿਹੜੀ ਅੰਦਰਲੀ ਮੈਲ ਹੈ ਨਾ, ਭਰੀਐ ਮਤ ਪਾਪਾਂ ਕੇ ਸੰਗ, ਉਹ ਧੋਪੈ ਨਾਵੇ ਕੇ ਰੰਗ, ਉਹ ਨਾਮ ਦੇ ਰੰਗ ਨਾਲ ਹੀ ਅੰਦਰੋਂ ਲੱਥਣੀ ਹੈ। ਸਤਿਗੁਰੂ ਜੀ ਕਿਰਪਾ ਕਰਦੇ ਨੇ ਹਮੇਸ਼ਾ ਸਾਨੂੰ ਹਰ ਰੋਜ਼ ਅੰਦਰਲੀ ਮੈਲ ਨੂੰ ਧੋਣ ਦਾ ਯਤਨ ਦਿੰਦੇ ਨੇ। ਇੱਕ ਵਾਰ ਨਹੀਂ, ਕਈ ਵਾਰ ਗੁਰਬਾਣੀ ਦੇ ਅੰਦਰ ਐਸੇ ਪ੍ਰਮਾਣ ਮਿਲਦੇ ਨੇ। ਕਹਿੰਦੇ ਜੇ ਕਿਸੇ ਕੱਪੜੇ ਨੂੰ ਮੈਲ ਲੱਗ ਜਾਵੇ ਨਾ, ਤੇ ਉਹ ਕੱਪੜੇ ਨੂੰ ਸਾਬਣ ਨਾਲ, ਪਾਣੀ ਨਾਲ, ਸਾਬਣ ਨਾਲ ਧੋਤਿਆਂ ਸਾਫ਼ ਹੋ ਸਕਦਾ ਹੈ। ਸਰੀਰ ਨੂੰ ਮੈਲ ਲੱਗ ਜਾਵੇ, ਉਹ ਪਾਣੀ ਨਾਲ ਧੋਤਿਆਂ ਲੱਥ ਸਕਦੀ ਹੈ, ਪਰ ਜੇਕਰ ਮਨ ਨੂੰ ਮੈਲ ਲੱਗ ਗਈ ਨਾ, ਤੇ ਉਹ ਫਿਰ ਕਿਸੇ ਬਾਹਰਲੇ ਯਤਨ ਦੇ ਨਾਲ ਨਹੀਂ ਲੱਥਣੀ। ਉਹਦੇ ਵਾਸਤੇ ਤੇ ਪਾਤਸ਼ਾਹ ਜੀ ਕਹਿੰਦੇ, ਇੱਕੋ ਇੱਕ ਤਰੀਕਾ ਹੈ, ਪਰਮੇਸ਼ਰ ਦੀ ਬੰਦਗੀ। ਸਤਿਗੁਰੂ ਜੀ ਫਰਮਾਨ ਕਰਦੇ ਨੇ ਸੂਹੀ ਰਾਗ 'ਚ, ਭਾਂਡਾ ਅਤ ਮਲੀਨ ਧੋਤਾ ਹੱਛਾ ਨਾ ਹੋਇਸੀ। ਭਾਂਡਾ ਇੰਨਾ ਮੈਲਾ ਹੋ ਗਿਆ ਅੰਦਰੋਂ, ਅਸੀਂ ਇਹਨੂੰ ਬਾਹਰੋਂ ਧੋਈ ਜਾ ਰਹੇ ਹਾਂ, ਤੇ ਪਾਤਸ਼ਾਹ ਜੀ ਕਹਿੰਦੇ ਬਾਹਰੋਂ ਧੋਤਿਆਂ ਇਹਦੀ ਅੰਦਰ ਦੀ ਮੈਲ ਨਹੀਂ ਜਾਣੀ। ਭਾਂਡਾ ਅਤ ਮਲੀਨ ਧੋਤਾ ਹੱਛਾ ਨਾ ਹੋਇਸੀ। ਜੇ ਇਹਨੂੰ ਬਾਹਰੋਂ ਧੋਵਾਂਗੇ ਨਾ, ਤੇ ਬਾਹਰੋਂ ਧੋ ਕੇ ਅਸੀਂ ਇਹ ਸਮਝ ਲਈਏ ਕਿ ਭਾਂਡਾ ਅੰਦਰੋਂ ਵੀ ਸਾਫ਼ ਹੋ ਗਿਆ, ਇਸ ਤਰ੍ਹਾਂ ਅੰਦਰੋਂ ਸਾਫ਼ ਨਹੀਂ ਹੁੰਦਾ।
ਅੰਦਰੋਂ ਤੇ ਜਦੋਂ ਇਹਨੂੰ ਸਤਿਗੁਰੂ ਪਾਤਸ਼ਾਹ ਜੀ ਤੋਂ ਸੋਝੀ ਲੈ ਕੇ ਅੰਦਰੋਂ ਧੋਣ ਦਾ ਯਤਨ ਕਰਾਂਗੇ ਨਾ, ਤਾਂ ਹੀ ਇਹਨੇ ਅੰਦਰੋਂ ਸਾਫ਼ ਹੋਣਾ ਹੈ। ਫਿਰ ਸਤਿਗੁਰੂ ਜੀ ਕੋਲ ਬੇਨਤੀ ਕੀਤੀ, ਪਤਾ ਕਿਵੇਂ ਲੱਗੇਗਾ ਵੀ ਭਾਂਡਾ ਅੰਦਰੋਂ ਸਾਫ਼ ਹੋ ਚੁੱਕਿਆ? ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਗੁਰੂ ਦੁਆਰੇ ਹੋਏ ਸੋਝੀ ਪਾਇਸੀ। ਗੁਰੂ ਦੇ ਦਰ 'ਤੇ ਜਾ ਕੇ ਜਦੋਂ ਇਸ ਭਾਂਡੇ ਨੂੰ ਅੰਦਰੋਂ ਦੇਖੇਗਾ ਨਾ, ਤੇ ਤੈਨੂੰ ਪਤਾ ਲੱਗੇਗਾ ਵੀ ਅੰਦਰੋਂ ਮੈਲਾ। ਜਿਵੇਂ ਆਪਾਂ ਹਨੇਰੇ ਕਮਰੇ ਦੇ ਵਿੱਚ ਕਿਸੇ ਚੀਜ਼ ਨੂੰ ਦੇਖਦੇ ਹਾਂ, ਨਹੀਂ ਪਤਾ ਲੱਗਦਾ। ਜਦੋਂ ਫਿਰ ਪ੍ਰਕਾਸ਼ਮਾਨ ਹੁੰਦਾ ਹੈ, ਪ੍ਰਕਾਸ਼ ਹੁੰਦਾ ਹੈ, ਤੇ ਉਹਦੇ ਰੋਸ਼ਨੀ ਦੇ ਵਿੱਚ ਅਸੀਂ ਉਸ ਚੀਜ਼ ਨੂੰ ਦੇਖਦੇ ਹਾਂ ਤੇ ਅੰਦਰੋਂ ਫਿਰ ਪਤਾ ਲੱਗਦਾ ਵੀ ਅਜੇ ਤੱਕ ਇਹਦੇ ਮੈਲ ਹੈ। ਇੱਥੇ ਗਿਆਨ ਦੀ ਰੋਸ਼ਨੀ ਹੈ। ਪਾਤਸ਼ਾਹ ਜੀ ਕਹਿੰਦੇ, ਜਦੋਂ ਇੱਥੇ ਲਿਆਵੇਗਾ ਨਾ ਇਸ ਭਾਂਡੇ ਨੂੰ, ਤੇ ਤੈਨੂੰ ਪਤਾ ਲੱਗ ਜਾਵੇਗਾ ਕਿ ਇਹਦੇ ਦਾਗ ਅਜੇ ਅੰਦਰਲੇ ਲੱਥੇ ਨਹੀਂ। ਇੱਕ ਵਾਰ ਕੋਈ ਦੋ ਭਰਾ ਆਪਸ ਦੇ ਵਿੱਚ ਕਿਸੇ ਜ਼ਮੀਨ ਦੇ ਝਗੜੇ ਨੂੰ ਲੈ ਕੇ ਅਦਾਲਤਾਂ ਤੱਕ ਕੇਸ ਚੱਲ ਪਏ। ਇੱਕ ਦੂਸਰੇ ਨੂੰ ਦੇਖਣਾ ਨਹੀਂ ਚਾਹੁੰਦੇ, ਕਿਉਂਕਿ ਅੱਜ ਹਾਲਾਤ ਐਸੇ ਬਣੇ ਹੋਏ ਹੈ, ਥੋੜ੍ਹੇ ਜਿਹੇ ਪੈਸੇ ਪਿੱਛੇ, ਥੋੜ੍ਹੇ ਜਿਹੇ ਜ਼ਮੀਨ ਦੇ ਟੁਕੜੇ ਪਿੱਛੇ ਜਿਹੜਾ ਪਿਆਰ ਬਿਲਕੁਲ ਖਤਮ ਕਰ ਦਿੰਦੇ ਆ। ਹੁਣ ਇਹ ਦੋਨੋਂ ਅਦਾਲਤਾਂ 'ਤੇ ਕੇਸ ਚੱਲ ਰਹੇ ਨੇ ਤੇ ਇੱਕ ਸੱਜਣ ਨੇ ਇੱਕ ਦਿਨ ਵਿਚਾਰ ਕੀਤੀ ਵੀ ਇਹਦਾ ਕੋਈ ਹੱਲ ਲੱਭਿਆ ਜਾਵੇ, ਕਿਉਂਕਿ ਅਦਾਲਤਾਂ ਵਿੱਚ ਪੈਸੇ ਲਾ ਰਹੇ ਹਾਂ, ਇੱਕ ਅਦਾਲਤ 'ਚੋਂ ਇੱਕ ਜਿੱਤ ਜਾਂਦਾ, ਦੂਸਰਾ ਦੂਸਰੀ ਅਦਾਲਤ ਵਿੱਚ ਕੇਸ ਕਰ ਦਿੰਦਾ, ਸਾਰੀ ਉਮਰ ਲੰਘ ਗਈ ਹੈ। ਅੱਜ ਉਹ ਜਦੋਂ ਸਤਿਗੁਰਾਂ ਦੇ ਚਰਨਾਂ 'ਚ ਗਿਆ ਨਾ, ਤੇ ਉਹਨੂੰ ਇੱਕ ਗੁਰੂ ਪਿਆਰਾ ਮਿਲਿਆ। ਉਹ ਕਹਿਣ ਲੱਗਾ, ਸੱਜਣਾ ਉਦਾਸ ਰਹਿਣਾ, ਕੀ ਗੱਲ ਹੈ? ਕਹਿਣ ਲੱਗਾ, ਸਾਡੇ ਦੋਵਾਂ ਭਰਾਵਾਂ ਦੇ ਵਿੱਚ ਤੁਹਾਨੂੰ ਪਤਾ ਲੰਮੇ ਸਮੇਂ ਤੋਂ ਜ਼ਮੀਨ ਦੇ ਬਟਵਾਰੇ ਨੂੰ ਲੈ ਕੇ ਨਾ ਕੇਸ ਚੱਲ ਰਿਹਾ ਹੈ। ਫਿਰ ਉਹ ਕਹਿੰਦਾ, ਮੈਂ ਹੱਲ ਕਰਨਾ ਚਾਹੁੰਦਾ, ਕਿਸੇ ਲੋਟ ਇਹ ਹੱਲ ਹੋ ਜਾਵੇ। ਹੁਣ ਦੋਨੋਂ ਪਿੱਛੇ ਨਹੀਂ ਹਟਣਾ ਚਾਹੁੰਦੇ। ਉਹ ਕਹਿਣ ਲੱਗਾ, ਸੱਜਣਾ ਫਿਰ ਇੱਕ ਕੰਮ ਕਰ, ਜਿਹੜਾ ਕੁਛ ਮੈਂ ਤੈਨੂੰ ਦੱਸੂ ਤੂੰ ਕਰੇਗਾ? ਕਹਿਣ ਲੱਗਿਆ, ਹਾਂ ਬਿਲਕੁਲ ਕਰੂੰਗਾ। ਕਹਿਣ ਲੱਗਾ, ਫਿਰ ਇਉਂ ਕਰੀਂ, ਹੁਣ ਜਿੱਦੇ ਤਰੀਕ ਹੋਈ ਨਾ, ਤੇ ਸਵੇਰੇ ਉੱਠ ਕੇ ਕੇਸੀ ਇਸ਼ਨਾਨ ਕਰਕੇ ਤੇ ਪੰਜ ਜਪਜੀ ਸਾਹਿਬ ਦੇ ਪਾਠ ਕਰੀਂ, ਕੜਾਹ ਪ੍ਰਸ਼ਾਦ ਦੀ ਦੇਗ ਕਰਕੇ ਅਰਦਾਸ ਕਰੀਂ ਤੇ ਪਾਤਸ਼ਾਹ ਜੀ ਨੂੰ ਬੇਨਤੀ ਕਰੀਂ, ਪਾਤਸ਼ਾਹ ਕਿਰਪਾ ਕਰਿਓ, ਮੇਰੇ ਤੇ ਮੇਰੇ ਭਰਾ ਦੇ ਹਿਰਦੇ ਵਿੱਚ ਵਸ ਕੇ ਨਾ ਸਾਡੇ ਅੰਦਰੋਂ ਉਹ ਕ੍ਰੋਧ ਵਾਲੀ ਨਫ਼ਰਤ ਦੂਰ ਕਰ ਦਿਓ।
ਉਹ ਕਹਿਣ ਲੱਗਿਆ, ਮੈਂ ਜਾ ਕੇ ਘਰ ਇਸ਼ਨਾਨ ਕੀਤਾ ਸਵੇਰੇ ਅੰਮ੍ਰਿਤ ਵੇਲੇ। ਇਸ਼ਨਾਨ ਕਰਨ ਤੋਂ ਬਾਅਦ ਮੈਂ ਪੰਜ ਜਪਜੀ ਸਾਹਿਬ ਦੇ ਪਾਠ ਕੀਤੇ, ਕੜਾਹ ਪ੍ਰਸ਼ਾਦ ਦੀ ਦੇਗ ਕਰਕੇ। ਜਦੋਂ ਜਪਜੀ ਸਾਹਿਬ ਦੇ ਪਾਠਾਂ ਦੀ ਸਮਾਪਤੀ ਹੋਈ, ਆਨੰਦ ਸਾਹਿਬ ਜੀ ਦੀਆਂ ਛੇ ਪੌੜੀਆਂ ਪੜ੍ਹ ਕੇ ਮੈਂ ਅਰਦਾਸ ਕੀਤੀ, ਪਾਤਸ਼ਾਹ ਕਿਰਪਾ ਕਰਿਓ ਸਾਡੇ ਦੋਹਾਂ ਭਰਾਵਾਂ ਦਾ ਪਿਆਰ ਪਹਿਲਾਂ ਵਾਂਗੂ ਬਣਿਆ ਰਹੇ, ਕਿਰਪਾ ਕਰੋ ਸਾਡੇ ਦੋਹਾਂ ਦੇ ਹਿਰਦੇ ਵਿੱਚ ਵਸ ਕੇ ਨਾ ਸਾਡੇ ਅੰਦਰੋਂ ਇਹ ਕ੍ਰੋਧ ਜਿਹੜਾ ਹੈ ਉਹ ਖਤਮ ਹੋ ਜਾਵੇ, ਸਾਡੇ ਅੰਦਰੋਂ ਇਹ ਲੋਭ ਜਿਹੜਾ ਨਾ ਉਹ ਖਤਮ ਹੋ ਜਾਵੇ। ਕਹਿਣ ਲੱਗਾ, ਮੈਂ ਅਜੇ ਅਰਦਾਸ ਕੀਤੀ ਸੀ ਤੇ ਮੈਂ ਘਰੋਂ ਆਪਣੇ ਬੱਚਿਆਂ ਨੂੰ ਆਵਾਜ਼ ਮਾਰੀ, ਭਾਈ ਕੋਈ ਜਲ ਪਾਣੀ ਲਿਆਓ, ਮੈਂ ਤਰੀਕ 'ਤੇ ਜਾਣਾ। ਅਜੇ ਮੈਂ ਕਹਿਣ ਲੱਗਿਆ ਬੈਠ ਕੇ ਨਾ ਜਲ ਪਾਣੀ ਛਕਣ ਲੱਗਿਆ ਤੇ ਮੇਰੇ ਭਰਾ ਦਾ ਟੈਲੀਫੋਨ ਆ ਗਿਆ। ਮੈਂ ਹੈਰਾਨ ਸੀ, ਜਿਹਦੇ ਨਾਲ ਮੈਂ ਲੰਮੇ ਸਮੇਂ ਤੋਂ ਨਾ ਕਦੇ ਮੇਰੀ ਬੋਲ ਚਾਲ ਵੀ ਨਹੀਂ ਸੀ। ਕਹਿਣ ਲੱਗਿਆ ਉਹਦਾ ਫੋਨ ਆ ਗਿਆ ਤੇ ਫੋਨ 'ਤੇ ਉਸਨੇ ਇੱਕ ਸੁਨੇਹਾ ਮੇਰੇ ਪ੍ਰਤੀ ਦਿੱਤਾ। ਕਹਿਣ ਲੱਗਿਆ, ਵੀਰ ਜੀ ਅੱਜ ਤਰੀਕ ਤੋਂ ਜਾਣ ਤੋਂ ਪਹਿਲਾਂ ਜੇ ਪੰਜ ਕੁ ਮਿੰਟ ਤੁਸੀਂ ਟਾਈਮ ਕੱਢ ਲਓ ਤੇ ਆਪਾਂ ਕੁਛ ਵਿਚਾਰ ਕਰਨੀ ਹੈ। ਬੜੀ ਖੁਸ਼ੀ ਹੋਈ, ਪਰ ਮੇਰੇ ਮਨ ਵਿੱਚ ਇਹ ਸੀ ਕਿ ਮੇਰੇ ਭਰਾ ਨੇ ਉਹ ਗੱਲ ਮੰਨਣੀ ਨਹੀਂ ਜਿਹੜੀ ਮੈਂ ਕਹਿਣੀ। ਉਹਨੇ ਫੇਰ ਕਹਿ ਦਿੱਤਾ, ਕਹਿਣ ਲੱਗਾ ਅੱਜ ਤਰੀਕ ਤੋਂ ਜਾਣ ਤੋਂ ਪਹਿਲਾਂ ਨਾ ਵੀਰ ਜੀ ਜੇ ਤੁਸੀਂ ਦਸ ਮਿੰਟ ਸਮਾਂ ਪਹਿਲਾਂ ਕੱਢ ਕੇ ਆਪਾਂ ਬੈਠਣਾ ਹੈ ਤੇ ਕੁਛ ਵਿਚਾਰ ਕਰਨੀ ਹੈ। ਕਹਿਣ ਲੱਗਾ ਮੈਂ ਜਲਦੀ ਜਲਦੀ ਤਿਆਰ ਹੋਇਆ, ਉਹਨੂੰ ਕਹਿ ਤਾ ਆ ਜਾਓ, ਕਿੱਥੇ ਬੈਠਣਾ ਹੈ? ਕਹਿਣ ਲੱਗਾ ਕਿ ਇੱਥੇ ਨਾ ਮੈਂ ਤੁਹਾਡੇ ਘਰ ਆਉਣਾ ਹੈ ਨਾ ਤੁਸੀਂ ਮੇਰੇ ਘਰ ਆਉਣਾ ਹੈ, ਆਪਾਂ ਕਿਤੇ ਸਾਂਝੀ ਥਾਂ 'ਤੇ ਬੈਠ ਜਾਂਦੇ ਹਾਂ। ਮੈਂ ਉਹਨੂੰ ਕਹਿ ਦਿੱਤਾ ਗੁਰਦੁਆਰਾ ਸਾਹਿਬ ਹੀ ਆ ਜਾਓ, ਉੱਥੇ ਆਪਾਂ ਬੈਠ ਜਾਂਦੇ ਹਾਂ। ਅਸੀਂ ਬਾਹਰ ਜੋੜੇ ਘਰ ਦੇ ਨੇੜੇ ਦੋਨੋਂ ਜਣੇ ਬੈਠ ਗਏ। ਕਹਿਣ ਲੱਗਾ ਮੇਰਾ ਭਰਾ ਨੇ ਇੱਕੋ ਗੱਲ ਕਹੀ, ਉਹ ਕਹਿਣ ਲੱਗਿਆ ਵੀ ਵੀਰ ਜੀ ਤੁਸੀਂ ਦੱਸੋ ਕਿਵੇਂ ਕਰਨਾ ਹੈ। ਜਦੋਂ ਇੰਨਾ ਸ਼ਬਦ ਕਿਹਾ ਨਾ, ਕਹਿਣ ਲੱਗਿਆ ਮੈਂ ਸੋਚਿਆ ਵੀ ਅੱਜ ਇਹਦੇ ਮਨ ਦੇ ਵਿੱਚ ਵਿਚਾਰ ਇਸ ਤਰ੍ਹਾਂ ਦੀ ਕਿਵੇਂ ਆ ਗਈ। ਸਤਿਗੁਰੂ ਨੇ ਕਿਰਪਾ ਕੀਤੀ ਹੈ, ਜਿਹੜਾ ਮੈਂ ਜਪਜੀ ਸਾਹਿਬ ਦੇ ਪੰਜ ਪਾਠ ਕਰਕੇ ਅਰਦਾਸ ਕੀਤੀ ਨਾ, ਤੇ ਉਹ ਸਤਿਗੁਰੂ ਜੀ ਦੀ ਕਿਰਪਾ ਹੋਈ ਹੈ। ਮੈਂ ਵੀ ਹੱਥ ਜੋੜ ਕੇ ਕਹਿ ਦਿੱਤਾ, ਵੀਰ ਜੀ ਤੁਸੀਂ ਦੱਸੋ ਕਿਵੇਂ ਕਰਨਾ ਚਾਹੀਦਾ। ਉਹ ਕਹਿਣ ਲੱਗਿਆ ਜ਼ਮੀਨ ਜਿਹੜੀ ਹੈ ਨਾ ਇੱਥੇ ਰਹਿ ਜਾਣੀ ਹੈ, ਆਪਾਂ ਸੰਸਾਰ 'ਚੋਂ ਕਦੇ ਚਲੇ ਜਾਣਾ ਹੈ ਤੇ ਜ਼ਮੀਨਾਂ ਇੱਥੇ ਰਹਿ ਜਾਣੀਆਂ, ਆਪਣੇ ਪਿਆਰ 'ਚ ਫਰਕ ਨਾ ਪਾਈਏ। ਕਹਿਣ ਲੱਗਿਆ ਮੇਰੇ ਮਨ ਇੱਕਦਮ ਮੇਰਾ ਮਨ ਝੰਜੋੜਿਆ ਗਿਆ।
ਕਾਰ ਦੇ ਨਾਲ ਨਾ ਵੀਰ ਦੇ ਹੱਥ ਨੂੰ ਫੜ ਕੇ ਆਪਣੇ ਸੀਨੇ ਨਾਲ ਲਾਇਆ। ਮੈਂ ਕਿਹਾ, ਵੀਰ ਜੀ ਤੁਸੀਂ ਦੱਸ ਦਿਓ ਕਿਵੇਂ ਕਰਨਾ। ਉਹ ਕਹਿਣ ਲੱਗਿਆ, ਇਉਂ ਕਰੋ, ਇੱਕ ਪਾਸੇ ਵਾਲੀ ਜ਼ਮੀਨ ਤੁਸੀਂ ਰੱਖ ਲਓ ਜਿਹੜੀ ਪਹਿਲਾਂ ਤੁਸੀਂ ਚਾਹੁੰਦੇ ਹੋ, ਦੂਜੇ ਜਿਹੜੀ ਮਾੜੀ ਹੈ ਉਹ ਮੈਨੂੰ ਛੱਡ ਦਿਓ। ਕਹਿਣ ਲੱਗਿਆ, ਮੈਂ ਹੱਥ ਜੋੜ ਕੇ ਕਿਹਾ, ਛੋਟੇ ਵੀਰ ਜਿਹੜੇ ਪਾਸੇ ਤੈਨੂੰ ਚੰਗੀ ਲੱਗਦੀ ਹੈ ਜ਼ਮੀਨ ਤੂੰ ਉਹ ਪਾਸਾ ਲੈ ਲੈ, ਦੂਸਰਾ ਮੈਨੂੰ ਛੱਡ ਦੇ। ਕਹਿਣ ਲੱਗਿਆ, ਮੇਰੇ ਛੋਟੇ ਭਰਾ ਨੇ ਉੱਠ ਕੇ ਨਾ ਮੈਨੂੰ ਆਪਣੀ ਬੁੱਕਲ ਵਿੱਚ ਲੈ ਲਿਆ। ਉਹ ਕਹਿਣ ਲੱਗਿਆ, ਚਲੋ ਹੁਣ ਆਪਣਾ ਉਹ ਰੌਲਾ ਨਿਬੜਿਆ, ਆਪਾਂ ਲਿਖ ਕੇ ਦੇ ਦਿੰਦੇ ਹਾਂ, ਅੱਜ ਤੋਂ ਆਪਣੇ ਕੇਸ ਖਤਮ। ਵੀਰ ਜੀ ਜਿਹੜੇ ਪਾਸੇ ਤੁਸੀਂ ਮੇਰੇ ਵਾਸਤੇ ਥਾਂ ਛੱਡੋਗੇ ਮੈਂ ਉਸੇ ਪਾਸੇ ਜ਼ਮੀਨ ਲੈ ਲਵਾਂਗਾ। ਮੈਂ ਉਸ ਨੂੰ ਕਹਿ ਰਿਹਾ ਤੂੰ ਜਿਸ ਪਾਸੇ ਕਹੇਗਾ। ਫਿਰ ਮੈਂ ਕਲਗੀਧਰ ਪਿਤਾ ਦਾ ਧੰਨਵਾਦ ਕੀਤਾ, ਮੈਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਲੱਖ ਲੱਖ ਸ਼ੁਕਰ ਕੀਤਾ। ਮੈਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਸਿਰ ਝੁਕਾ ਕੇ ਕਿਹਾ, ਪਾਤਸ਼ਾਹ ਤੁਸੀਂ ਐਡੀ ਕਿਰਪਾ ਕੀਤੀ, ਜਿਹੜਾ ਸਾਡਾ ਕਈ ਸਾਲਾਂ ਤੋਂ ਆਪਸ ਦੇ ਵਿੱਚ ਜ਼ਮੀਨ ਦੀ ਵੰਡ ਨੂੰ ਲੈ ਕੇ ਝਗੜਾ ਚੱਲ ਰਿਹਾ ਸੀ ਅਤੇ ਤੂੰ ਇੱਕ ਪਲ ਦੇ ਵਿੱਚ ਹੀ ਨਿਬੇੜ ਦਿੱਤਾ। ਸਾਡੇ ਅੰਦਰੋਂ ਉਹ ਲਾਲਚ ਦੀ ਮੈਲ ਇੱਕ ਮਿੰਟਾਂ 'ਚ ਹੀ ਧੋ ਦਿੱਤੀ। ਤੂੰ ਕਿੰਨਾ ਮਹਾਨ ਹੈ। ਕਹਿਣ ਲੱਗਿਆ, ਮੈਂ ਉਸ ਵੀਰ ਨੂੰ ਆਪਣੇ ਭਰਾ ਨੂੰ ਘਰ ਲੈ ਕੇ ਆਇਆ, ਇਕੱਠਿਆਂ ਬੈਠ ਕੇ ਜਲ ਪਾਣੀ ਛਕਿਆ ਅਤੇ ਸਾਡਾ ਪਰਿਵਾਰ ਹੈਰਾਨ ਸੀ ਕਿ ਜਿਹੜੇ ਅਸੀਂ ਇੱਕ ਦੂਸਰੇ ਨੂੰ ਦੇਖਣਾ ਨਹੀਂ ਚਾਹੁੰਦੇ ਸੀ, ਅੱਜ ਇੱਕ ਥਾਂ ਬੈਠ ਕੇ ਅਸੀਂ ਖਾ ਰਹੇ ਸੀ, ਇੱਕ ਥਾਂ ਬੈਠ ਕੇ ਚਾਹ ਪਾਣੀ ਪੀ ਰਹੇ ਸੀ, ਤਾਂ ਬੜੇ ਖੁਸ਼ ਹੋਏ। ਪਰਿਵਾਰ ਦੇ ਚਿਹਰੇ 'ਤੇ ਇੰਨੀ ਰੌਣਕ ਅੱਜ। ਅਸੀਂ ਦੋਵਾਂ ਪਰਿਵਾਰਾਂ ਨੇ ਇਕੱਠਿਆਂ ਬੈਠ ਕੇ ਫੈਸਲਾ ਕਰ ਲਿਆ ਵੀ ਜਿਹੜੀ ਚੰਗੀ ਹੈ ਜ਼ਮੀਨ ਉਹਦੇ ਵਿੱਚੋਂ ਵੀ ਅੱਧੋ ਅੱਧ ਕਰਨੀ ਹੈ, ਜਿਹੜੀ ਮਾੜੀ ਹੈ ਉਹਦੇ 'ਚੋਂ ਵੀ ਅੱਧੋ ਅੱਧ ਕਰਨੀ। ਇਹ ਪਾਤਸ਼ਾਹ ਜੀ ਨੇ ਕਿਰਪਾ ਕੀਤੀ। ਕਹਿਣ ਲੱਗਾ, ਜਿੱਥੇ ਮੇਰੇ ਮਨ 'ਚ ਇਹ ਆਉਂਦਾ ਸੀ ਨਾ ਮੈਂ ਮਾੜੀ ਜ਼ਮੀਨ ਨਹੀਂ ਲੈਣੀ, ਮੇਰਾ ਪਰਿਵਾਰ ਕਹਿੰਦਾ ਸੀ ਆਪਾਂ ਮਾੜੇ ਪਾਸੇ ਜ਼ਮੀਨ ਨਹੀਂ ਲੈਣੀ, ਅੱਜ ਪਰਿਵਾਰ ਵੀ ਕਹਿ ਰਿਹਾ ਪਿਤਾ ਜੀ ਜਿਸ ਪਾਸੇ ਤੁਹਾਡੀ ਮਰਜ਼ੀ ਹੈ ਉਸ ਪਾਸੇ ਜ਼ਮੀਨ ਆਪਾਂ ਵੰਡ ਲਓ, ਪਰ ਝਗੜਾ ਨਾ ਕਰੋ। ਕਦੇ ਕੋਈ ਕਾਰਜ ਅੜ ਜਾਂਦਾ ਨਾ ਤੇ ਅਰਦਾਸ ਕਰੋ ਜਪਜੀ ਸਾਹਿਬ ਦਾ ਪਾਠ ਕਰਕੇ ਸਤਿਗੁਰੂ ਜੀ ਦੇ ਚਰਨਾਂ 'ਚ, ਪਾਤਸ਼ਾਹ ਕਿਰਪਾ ਕਰਿਓ, ਹੋ ਸਕਦਾ ਮੈਂ ਹੀ ਗਲਤ ਹੋਵਾਂ, ਹੋ ਸਕਦਾ ਮੇਰੇ ਕੋਲੋਂ ਗਲਤੀ ਹੋਈ ਹੋਵੇ, ਪਾਤਸ਼ਾਹ ਤੁਸੀਂ ਕਿਰਪਾ ਕਰੋ, ਸੋਝੀ ਬਖਸ਼ੋ, ਇਹ ਕਿਵੇਂ ਸੁਧਰ ਸਕਦਾ ਹੈ। ਜ਼ਿੰਦਗੀ ਵਿੱਚ ਸਭ ਕੁਝ ਮਿਲ ਜਾਂਦਾ ਹੈ, ਮਾਂ ਬਾਪ ਭੈਣ ਭਰਾ ਨਹੀਂ ਮਿਲਦੇ। ਜ਼ਮੀਨਾਂ ਜਾਇਦਾਦਾਂ ਜਿਹੜੀਆਂ ਨਾ ਇਹ ਇੱਥੇ ਰਹਿ ਜਾਂਦੀਆਂ। ਕੋਈ ਜਿਹੜੇ ਪਰਾਏ ਲੋਕ ਆ ਨਾ, ਉਹ ਜਦੋਂ ਤਾਂ ਤੁਸੀਂ ਕਿਤੇ ਜੀਵਨ ਗੁਜ਼ਾਰ ਰਹੇ ਹੋ ਅਤੇ ਥੋੜ੍ਹਾ ਜਿਹਾ ਔਖ ਦਾ ਸਮਾਂ, ਉਹ ਕਹਿਣਗੇ ਜਦੋਂ ਕੋਈ ਮੁਸ਼ਕਲ ਆਈ ਸਾਨੂੰ ਦੱਸਿਓ।
ਜੇ ਕੋਈ ਮੁਸ਼ਕਲ ਦੀ ਘੜੀ ਆ ਗਈ ਤੇ ਸਮਾਂ ਲੰਘ ਗਿਆ, ਕਹਿਣਗੇ ਭਾਈ ਸਾਹਿਬ ਉਦੋਂ ਦੱਸਿਆ ਨਹੀਂ ਤੁਸੀਂ, ਸਾਨੂੰ ਦੱਸਣਾ ਸੀ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਤੇ ਜੇ ਕਿਤੇ ਮੁਸ਼ਕਲ ਦੇ ਸਮੇਂ 'ਚ ਜਾ ਕੇ ਕਹਿ ਦੇਵੇ ਭਾਈ ਸਾਹਿਬ ਮੈਨੂੰ ਆਹ ਮੁਸ਼ਕਲ ਆ ਗਈ, ਤੁਸੀਂ ਹੱਲ ਕਰੋ, ਤੇ ਸ਼ਰੀਕ ਨਹੀਂ ਕੋਈ ਹੱਲ ਕਰਦਾ ਉੱਤੇ ਫਿਰ ਕਹਿ ਦਿੰਦਾ ਹੈ, ਮੂੰਹ ਪਾਸੇ ਕਰ ਲੈਂਦਾ ਹੈ ਤੇ ਹੁਣ ਆਵੇਗਾ ਤਾਂ ਕੁਛ ਮੰਗੇਗਾ, ਕੁਛ ਕੰਮ ਕਹੇਗਾ। ਆਪਣਾ ਪਰਿਵਾਰ, ਪੁਰਾਣੇ ਸਮੇਂ 'ਚ ਨਾ ਬਜ਼ੁਰਗ ਕਿੰਨੇ ਕਿੰਨੇ ਬਜ਼ੁਰਗ ਇਕੱਠੇ ਰਹਿ ਜਾਂਦੇ ਸਨ। ਉਹ ਕਿੰਨੇ ਭਰਾ ਹੁੰਦੇ, ਪੰਜ ਪੰਜ ਸੱਤ ਸੱਤ ਭਰਾ ਹੁੰਦੇ, ਇਕੱਠੇ ਰਹਿੰਦੇ ਸਨ, ਉਹਨਾਂ 'ਚ ਪਿਆਰ ਹੁੰਦਾ ਸੀ। ਅੱਜ ਸਾਨੂੰ ਲਾਲਚ ਦੇ, ਲੋਭ ਦੇ ਇਸ ਔਗਣ ਨੇ ਇੱਥੇ ਲਿਆ ਕੇ ਖੜ੍ਹੇ ਕਰ ਦਿੱਤਾ ਕਿ ਅਸੀਂ ਆਪਣੇ ਭੈਣ ਨੂੰ ਭੈਣ ਮੰਨਣ ਲਈ ਤਿਆਰ ਨਹੀਂ, ਅਸੀਂ ਭਰਾ ਨੂੰ ਭਰਾ ਮੰਨਣ ਲਈ ਤਿਆਰ ਨਹੀਂ, ਅਸੀਂ ਪਿਓ ਨੂੰ ਪਿਤਾ ਮੰਨਣ ਲਈ ਤਿਆਰ ਨਹੀਂ, ਅਸੀਂ ਮਾਂ ਨੂੰ ਮਾਂ, ਸਿਰਫ ਸਾਨੂੰ ਆਪਣੇ ਆਪ 'ਤੇ ਕੀ ਅਸੀਂ ਸੀਮਿਤ ਹੋ ਗਏ। ਇਸ ਕਰਕੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਹੈ, ਇਹ ਖੋਟੀ ਮੱਤ ਨਾ ਗੁਰੂ ਦੇ ਚਰਨਾਂ ਵਿੱਚ ਆ ਕੇ ਦੂਰ ਹੁੰਦੀ ਹੈ। ਜਦੋਂ ਸਤਿਗੁਰੂ ਰਖਵਾਲਾ ਹੋ ਜੇ ਨਾ, ਅੰਦਰਲੇ ਜਿਹੜੇ ਭਿਆਨਕ ਵਿਕਾਰਾਂ ਦੇ ਰੋਗ ਆ ਨਾ, ਉਹ ਸਾਰੇ ਕੱਟੇ ਜਾਂਦੇ ਨੇ। ਆਓ ਅੱਜ ਸਤਿਗੁਰੂ ਪਾਤਸ਼ਾਹ ਜੀ ਨੇ ਸਾਨੂੰ ਪਵਿੱਤਰ ਹੁਕਮ ਬਖਸ਼ਿਸ਼ ਕੀਤੇ ਨੇ। ਅੱਜ ਦੇ ਹੁਕਮ ਦਾ ਆਪਾਂ ਸ਼ਬਦੀ ਅਰਥ ਵਿਚਾਰ ਆਪਣੇ ਹਿਰਦੇ ਵਿੱਚ ਵਸਾਉਣੀ ਹੈ। ਇੱਕ ਵਾਰ ਸਤਿਗੁਰੂ ਜੀ ਦੇ ਚਰਨਾਂ ਦਾ ਧਿਆਨ ਧਰੋ। ਆਪਾਂ ਦਸੇ ਪਾਤਸ਼ਾਹੀਆਂ ਨੂੰ ਚੇਤੇ ਕਰਦੇ ਹਾਂ ਨਾ ਅਰਦਾਸ ਵਿੱਚ, ਫਿਰ ਕਹਿੰਦੇ ਹਾਂ ਦਸਾਂ ਪਾਤਸ਼ਾਹੀਆਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਦਾ ਧਿਆਨ ਧਰ ਕੇ, ਫਿਰ ਅਸੀਂ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ ਸਾਰਿਆਂ ਨੂੰ ਯਾਦ ਕਰਦੇ ਹਾਂ। ਫਿਰ ਕਹਿੰਦੇ ਹਾਂ ਸੱਚੇ ਇਹਨਾਂ ਦੇ ਚਰਨਾਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਫਿਰ ਕਹਿੰਦੇ ਸ਼ਹੀਦਾਂ ਸਿੰਘਾਂ ਨੂੰ ਚੇਤੇ ਕਰਦੇ ਹਾਂ, ਆਪਣੇ ਪੰਜਾਂ ਤਖਤਾਂ ਨੂੰ ਚੇਤੇ ਕਰਦੇ ਹਾਂ ਤੇ ਵਾਰ-ਵਾਰ ਇਹੋ ਕਹਿੰਦੇ ਹਾਂ ਧਿਆਨ ਧਰ ਕੇ, ਕਿਉਂਕਿ ਜਿਹੜੀ ਅਸੀਂ ਮੰਗ ਰੱਖ ਰਹੇ ਹਾਂ ਨਾ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਅਰਦਾਸ ਕਰ ਰਹੇ ਹਾਂ, ਸਾਡੀ ਅਰਦਾਸ ਪ੍ਰਵਾਨ ਹੋ ਜਾਵੇ, ਤਾਂ ਕਰਕੇ ਅਸੀਂ ਸ਼ਹੀਦ ਸਿੰਘ ਵਿੱਚ ਸ਼ਾਮਲ ਹੋ ਕੇ ਸਾਡੀ ਇਹ ਅਰਦਾਸ ਨੂੰ ਪ੍ਰਵਾਨ ਕਰਾਉਣਾ। ਅਸੀਂ ਸਭਨਾਂ ਗੁਰੂ ਸਾਹਿਬਾਨਾਂ ਨੂੰ ਚੇਤੇ ਕਰਦੇ ਹਾਂ, ਵਾਰ-ਵਾਰ ਅਸੀਂ ਚੇਤੇ ਸਾਰਿਆਂ ਨੂੰ ਧਿਆਨ ਕਰਦੇ ਹਾਂ ਵੀ ਉਹ ਸਾਰੇ ਸਾਡੇ ਧਿਆਨ ਦੇ ਵਿੱਚ ਰਹਿਣ ਤਾਂ ਕਿ ਸਾਡੇ ਕਾਰਜ ਲਈ ਸਾਰੇ ਸਹਾਇਤਾ ਕਰਨ। ਹੁਣ ਆਪਾਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਬੈਠੇ ਹਾਂ। ਇੱਕ ਵਾਰ ਸਤਿਗੁਰੂ ਜੀ ਦੇ ਚਰਨਾਂ ਨਾਲ ਸੁਰਤੀ ਬਿਰਤੀ ਨੂੰ ਜੋੜਦੇ ਹੋਏ ਗੱਜ ਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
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 ਧਨਾਸਰੀ ਮਹਲਾ ਪੰਜਵਾਂ। ਅੱਜ ਦਾ ਜੋ ਸਤਿਗੁਰਾਂ ਦਾ ਫਰਮਾਨ ਹੈ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਇਹ ਪਵਿੱਤਰ ਸ਼ਬਦ ਸ਼ਹੀਦਾਂ ਦੇ ਸਰਤਾਜ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਦੇ ਰਸਨਾ 'ਚੋਂ ਉਚਾਰਨ ਹੋਇਆ ਹੈ ਤੇ ਧਨਾਸਰੀ ਰਾਗ ਦਾ ਸ਼ਬਦ ਹੈ। ਸਤਿਗੁਰੂ ਜੀ ਕਿਰਪਾ ਕਰਦੇ ਨੇ। ਅਬ ਹਰ ਰਾਖਣ ਹਾਰ ਚਿਤਾਰਿਆ। ਹੁਣ ਮੈਂ ਉਸ ਰੱਖਣਹਾਰ ਰਖਵਾਲੇ ਪਰਮੇਸ਼ਰ ਨੂੰ ਚੇਤੇ ਕੀਤਾ ਹੈ। ਪਤਿਤ ਪੁਨੀਤ ਕੀਏ ਖਿਨ ਭੀਤਰ ਸਗਲਾ ਰੋਗ ਵਿਦਾਰੇ। ਸਤਿਗੁਰੂ ਜੀ ਕਹਿੰਦੇ ਜਦੋਂ ਉਹਨੂੰ ਹਿਰਦੇ 'ਚ ਵਸਾ ਲਿਆ ਨਾ, ਤੇ ਸਾਰੇ ਸਾਡੇ ਔਗਣ ਜਿਹੜੇ ਨਾ ਉਹ ਲੱਗੀ ਹੋਈ ਮੈਲ ਧੋ ਦੇਵੇਗਾ ਪਰਮੇਸ਼ਰ ਦੀ ਬੰਦਗੀ। ਪਰਮੇਸ਼ਰ ਦੀ ਬੰਦਗੀ 'ਚ ਇੰਨੀ ਤਾਕਤ ਆ, ਉਹ ਅੰਦਰਲੀ ਸਾਰੀ ਮੈਲ ਧੋ ਕੇ ਬਾਹਰ ਕੱਢ ਦਿੰਦੇ। ਸਗਲਾ ਰੋਗ ਵਿਦਾਰ ਤੇ ਸਾਰੇ ਰੋਗ ਅੰਦਰੋਂ ਕੱਟੇ ਜਾਣਗੇ। ਜਦੋਂ ਰੱਖਣਹਾਰ ਪਰਮੇਸ਼ਰ ਨੂੰ ਹਿਰਦੇ ਰੂਪੀ ਘਰ 'ਚ ਸੱਦਾ ਦਿੱਤਾ ਨਾ, ਨਸ ਵੰਜੋ ਕਿਲ ਵੇਖੋ ਕਰਤਾ ਕਰ ਆਇਆ। ਰਹਾਉ ਗੋਸ਼ਟ ਭਈ ਸਾਧ ਕੈ ਸੰਗਮ ਕਾਮ ਕ੍ਰੋਧ ਮਾ ਲੋਭ ਮਾਰਿਆ। ਕਹਿੰਦੇ ਜਦੋਂ ਗੁਰੂ ਪਾਤਸ਼ਾਹ ਜੀ ਦੇ ਨਾਲ ਗੁਰੂ ਸਾਂਝ ਪਾਈ ਨਾ ਸ਼ਬਦ ਦੀ, ਸ਼ਬਦ ਨਾਲ ਡੂੰਘੀ ਸਾਂਝ ਪਈ ਤੇ ਅੰਦਰੋਂ ਕਾਮ ਕ੍ਰੋਧ ਲੋਭ ਇਹ ਵਿਕਾਰ ਜਿਹੜੇ ਆ ਨਾ ਸਾਰੇ ਖਤਮ ਹੋ ਗਏ। ਜਦੋਂ ਸ਼ਬਦ ਦੀ ਵਿਚਾਰ ਹਿਰਦੇ ਦੇ ਅੰਦਰ ਵਸੀ ਨਾ, ਗੁਰੂ ਕਾ ਉਪਦੇਸ਼ ਹਿਰਦੇ ਦੇ ਅੰਦਰ ਵਸ ਗਿਆ। ਗੁਰ ਕਾ ਬਚਨ ਵਸੇ ਜੀ ਨਾਲੇ, ਗੁਰੂ ਕਾ ਬਚਨ ਜਦੋਂ ਹਿਰਦੇ ਵਿੱਚ ਵਸ ਗਿਆ ਨਾ, ਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਸਾਰੇ ਪਿੱਛਾ ਛੱਡ ਗਏ। ਕਾਮ ਕ੍ਰੋਧ ਲੋਭ ਮੋਹ ਹੰਕਾਰ ਇਹ ਵਿਕਾਰ ਜਿਹੜੇ ਸਨ ਅੰਦਰੋਂ ਸਾਥ ਛੱਡ ਗਏ, ਇਹ ਸਾਰੇ ਪਿੱਛਾ ਛੱਡ ਗਏ। ਸਿਮਰ ਸਿਮਰ ਪੂਰਨ ਨਾਰਾਇਣ ਸੰਗੀ ਸਗਲੇ ਤਾਰਿਆ। ਸਿਮਰ ਸਿਮਰ ਕੇ ਨਾ ਪੂਰਨ ਪਰਮੇਸ਼ਰ ਨੂੰ ਤੇ ਆਪ ਤੇ ਜੀਵਨ ਮੁਕਤ ਹੋਇਆ। ਕਹਿੰਦੇ ਜਿਹੜੇ ਸੰਗਤ ਕਰਨ ਵਾਲੇ ਉਹ ਵੀ ਉਹਨਾਂ ਦਾ ਵੀ ਉਧਾਰ ਹੋ ਗਿਆ। ਜਿਹੜਾ ਬੰਦਾ ਬੰਦਗੀ ਕਰਦਾ ਨਾ, ਤੇ ਸੰਤ ਬਾਬਾ ਕਰਤਾਰ ਸਿੰਘ ਜੀ ਭਿੰਡਰਾਂ ਵਾਲੇ ਮਹਾਂਪੁਰਸ਼ ਕਿਹਾ ਕਰਦੇ ਸਨ, ਕਹਿੰਦੇ ਜਿਹੜਾ ਬੰਦਗੀ ਕਰਦਾ ਇੱਕੀ ਕੁਲਾਂ ਉਹਦੀਆਂ ਤਰ ਜਾਂਦੀਆਂ।
ਫਿਰ ਉਹਦੀ ਸੰਗਤ ਕਰਨ ਵਾਲਿਆਂ ਦਾ ਵੀ ਉਧਾਰ ਹੁੰਦਾ ਹੈ। ਇਸ ਕਰਕੇ ਪਾਤਸ਼ਾਹ ਜੀ ਕਿਰਪਾ ਕਰ ਰਹੇ ਆ, ਕਹਿੰਦੇ ਸਿਮਰ ਸਿਮਰ ਕੇ ਨਾ ਆਪਣਾ ਤੇ ਜੀਵਨ ਮੁਕਤ ਹੁੰਦਾ ਹੀ ਹੈ, ਸਿਮਰਨ ਕਰਨ ਵਾਲੇ ਦਾ ਆਪਣੇ ਸੰਗੀ ਸਾਥੀਆਂ ਨੂੰ ਵੀ ਤਾਰ ਲੈਂਦਾ ਹੈ। ਔਖਦ ਮੰਤਰ ਮੂਲ ਮਨ ਏਕੈ, ਮਨ ਵਿਸ਼ਵਾਸ ਪ੍ਰਭ ਧਾਰਿਆ। ਮਨ ਨੂੰ ਵਿਸ਼ਵਾਸ ਹੋ ਗਿਆ ਇਸ ਗੱਲ ਦਾ ਕਿ ਗੁਰੂ ਪਾਤਸ਼ਾਹ ਦਾ ਦਿੱਤਾ ਹੋਇਆ ਗੁਰਮੰਤਰ ਇਹ ਮੂਲ ਹੈ, ਇਹ ਮੁੱਢ ਹੈ, ਇਹਦੇ ਨਾਲ ਜੁੜ ਕੇ ਅੰਦਰੋਂ ਵਿਕਾਰ ਖਤਮ ਹੋਣਗੇ। ਮਨ ਨੂੰ ਇਹ ਵਿਸ਼ਵਾਸ ਹੋ ਗਿਆ ਪੱਕਾ ਵੀ ਜੇ ਸੁਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੈ। ਜੇ ਅੰਦਰੋਂ ਸੁਖੀ ਚਾਹੁੰਦਾ ਨਾ ਆਪਣੇ ਆਪ ਨੂੰ, ਤੇ ਪਰਮੇਸ਼ਰ ਦੀ ਬੰਦਗੀ ਕਰ। ਪਰ ਸਤਿਗੁਰੂ ਜੀ ਕਹਿੰਦੇ ਕਰਨਾ ਉਹ ਤੋ ਸੋ ਨਾ ਕੀਓ ਪਰ ਉਹ ਲੋਭ ਕੇ ਫੰਦ। ਜਿਹੜਾ ਕਰਨਾ ਸੀ ਉਹ ਕਰਿਆ ਨਹੀਂ, ਕਰਨਾ ਸੀ ਬੰਦਗੀ। ਹੁਣ ਜੇ ਤੁਸੀਂ ਅੱਗ ਤੇ ਪਾਣੀ ਪਾਓਗੇ ਤਾਂ ਸ਼ਾਂਤ ਹੋਊਗੀ ਨਾ, ਤੇ ਜੇ ਅੱਗ ਤੇ ਤੇਲ ਪਾਓਗੇ ਤਾਂ ਹੋਰ ਵੀ ਭਾਂਬੜ ਬਣਨਗੇ। ਹੁਣ ਪਾਉਣਾ ਸੀ ਅੱਗ ਤੇ ਪਾਣੀ ਬੰਦਗੀ ਵਾਲਾ, ਤੇ ਵਿਕਾਰਾਂ ਵਾਲਾ ਜਿਹੜਾ ਉਹ ਤੇਲ ਪਾਉਣਾ ਸ਼ੁਰੂ ਕਰਤਾ, ਅੰਦਰ ਤੇ ਫਿਰ ਭਾਂਬੜ ਉਦੋਂ ਵੀ ਵੱਡੇ ਵੱਡੇ ਬਣਨ ਲੱਗ ਗਏ। ਇੱਕ ਵਾਰ ਨਾ ਕਹਿੰਦੇ ਚਾਰ ਚਿਖਾਂ ਬਲ ਰਹੀਆਂ ਮ੍ਰਿਤਕ ਪ੍ਰਾਣੀ ਦੀ, ਤੇ ਕਿਸੇ ਮਹਾਂਪੁਰਸ਼ ਨੇ ਜਦੋਂ ਨਿਗਾਹ ਮਾਰੀ ਨਾ ਤੇ ਆਪਸ ਵਿੱਚ ਝਗੜ ਰਹੇ। ਉਹ ਕਹਿਣ ਲੱਗਾ ਜਗ੍ਹਾ ਮੇਰੀ ਹੈ, ਉਹ ਕਹਿਣ ਲੱਗਾ ਜਗ੍ਹਾ ਮੇਰੀ ਹੈ, ਆਪਸ ਦੇ ਵਿੱਚ ਝਗੜੀ ਜਾਂਦੇ। ਤੂੰ ਮਗਰੋਂ ਆਇਆ, ਮੈਂ ਪਹਿਲਾਂ ਆਇਆ, ਮੇਰੇ ਬਸਤਰ ਸੋਹਣੇ ਸੀ, ਮੇਰੇ ਮੇਰਾ ਘਰ ਸੋਹਣਾ, ਉੱਥੇ ਜਿੱਦ ਰਹੇ, ਆਤਮਾਵਾਂ ਆਪਸ 'ਚ ਲੜ ਰਹੀਆਂ। ਉਹ ਮਹਾਂਪੁਰਸ਼ ਕਹਿਣ ਲੱਗਾ ਇੱਥੇ ਤਾਂ ਛੱਡ ਦਿਓ ਆਪਦਾ ਕੰਮ, ਜੇ ਜਿਉਂਦੇ ਰਹੇ ਤਾਂ ਤੁਸੀਂ ਮੇਰ ਤੇਰ ਵਿੱਚ ਉਲਝੇ ਇੱਕ ਦੂਜੇ ਨਾਲ ਲੜੀ ਗਏ, ਇੱਥੇ ਤਾਂ ਛੱਡ ਦਿਓ ਇਹ ਕੰਮ, ਹੁਣ ਤਾਂ ਤੁਸੀਂ ਸ਼ਾਂਤ ਹੋ ਜਾਓ। ਉਹ ਪੰਜ ਭੂਤਿਕ ਸਰੀਰ ਤੁਹਾਡਾ ਅਗਨੀ 'ਚ ਪਿਆ, ਇੱਥੇ ਆ ਕੇ ਤਾਂ ਖਹਿੜਾ ਛੱਡ ਦਿਓ ਮੇਰ ਤੇਰ ਦਾ। ਅਜੇ ਸ਼ਮਸ਼ਾਨ ਘਾਟ ਦੇ ਵਿੱਚ ਵੀ ਉਹੀ ਚੀਜ਼ਾਂ। ਸਤਿਗੁਰੂ ਪਾਤਸ਼ਾਹ ਜੀ ਕਹਿ ਰਹੇ ਨੇ, ਕਹਿੰਦੇ ਮਨ ਨੂੰ ਵਿਸ਼ਵਾਸ ਹੋ ਗਿਆ, ਚਰਨ ਰੇਣ ਵਾਂਛੈ ਨਿਤ ਨਾਨਕ ਪੁਨਹ ਪੁਨਹ ਬਲਿਹਾਰਿਆ। ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਕਹਿੰਦੇ ਮੈਂ ਪਰਮੇਸ਼ਰ ਦੇ ਚਰਨਾਂ ਦੀ ਚਰਨ ਧੂੜ ਮੰਗਦਾ, ਕਿਉਂਕਿ ਉਹ ਪਰਮੇਸ਼ਰ ਰੂਪ ਸਨ। ਉਹ ਸਾਨੂੰ ਦੱਸ ਰਹੇ ਆ, ਕਹਿੰਦੇ ਬਣ ਜੋ ਪਰਮੇ ਗੁਰੂ ਦੇ ਚਰਨਾਂ ਦੀ ਧੂੜ, ਬਣ ਜੋ ਸਤਸੰਗਤ ਦੇ ਚਰਨਾਂ ਦੀ ਧੂੜ, ਬਣ ਜੋ ਪਰਮੇਸ਼ਰ ਦੇ ਚਰਨਾਂ ਦੀ ਧੂੜ।
ਤੇ ਬਲਿਹਾਰ ਜਾਓ ਆਪਣੇ ਪਰਮੇਸ਼ਰ ਤੋਂ, ਜਿਹਨੇ ਕਿਰਪਾ ਕੀਤੀ, ਅੰਦਰੋਂ ਵਿਕਾਰਾਂ ਨੂੰ ਕੱਟਿਆ। ਜਿਹੜਾ ਸਾਡਾ ਰਖਵਾਲਾ ਬਣ ਕੇ ਨਾ ਸਾਡੀ ਰਾਖੀ ਕਰ ਰਿਹਾ, ਸਾਡੀ ਸੰਭਾਲ ਕਰ ਰਿਹਾ, ਸਾਨੂੰ ਖਾਣ ਪੀਣ ਪਹਿਨਣ ਲਈ ਦੇ ਰਿਹਾ, ਉਹਦੇ ਚਰਨਾਂ ਦੀ ਧੂੜ ਬਣ ਜਾਓ। ਪਿਤਾ ਕਿਰਪਾਲ ਆਗਿਆ ਇਹ ਦੀਨੀ, ਬਾਰਕ ਮੁਖ ਮੰਗੇ ਸੋ ਦੇਣਾ। ਕਹਿੰਦੇ ਕਿਰਪਾਲੂ ਪਿਤਾ ਪਰਮੇਸ਼ਰ ਨੇ ਇਹ ਗੱਲ ਕਹਿ ਦਿੱਤੀ, ਕਹਿਣ ਲੱਗੇ ਬੱਚਾ ਜੋ ਮੰਗਦਾ ਨਾ ਇਹਨੂੰ ਦੇ ਦਿਓ। ਹੁਣ ਕਈ ਵਾਰ ਬੱਚੇ ਦੀ ਮੰਗ ਵੀ ਇਹੋ ਜਿਹੀ ਹੁੰਦੀ ਹੈ। ਇੱਕ ਵਾਰ ਰਾਜੇ ਨੇ ਕਹਿ ਤਾ ਆਪਦੇ ਵਜ਼ੀਰਾਂ ਨੂੰ, ਕਹਿੰਦਾ ਵੀ ਮੇਰਾ ਪੁੱਤਰ ਜੋ ਮੰਗੇ ਉਹ ਦਿਓ, ਹਾਜ਼ਰ ਕਰ ਦਿਓ। ਹੁਣ ਬੱਚੇ ਨੂੰ ਸਮੁੰਦਰ ਦੇ ਕੰਢੇ 'ਤੇ ਲੈ ਗਏ। ਬੱਚਾ ਕਹਿਣ ਲੱਗਿਆ ਇੱਕ ਗੜਵੀ ਚਾਹੀਦੀ ਹੈ, ਉਹਨਾਂ ਨੇ ਹਾਜ਼ਰ ਕਰਤੀ। ਕਹਿਣ ਲੱਗਾ ਜਿਹੜਾ ਸਮੁੰਦਰ ਵਗ ਰਿਹਾ ਨਾ ਗੜਵੀ 'ਚ ਪਾਉਣਾ ਹੈ। ਉਹ ਕਹਿਣ ਲੱਗੇ ਪੁੱਤਰ ਇੰਨਾ ਪਾਣੀ ਨਹੀਂ ਪੈ ਸਕਦਾ ਗੜਵੀ। ਕਹਿੰਦਾ ਫਿਰ ਬਸ, ਰੋਣ ਲੱਗ ਪਿਆ। ਉਹ ਕਹਿਣ ਲੱਗੇ ਇੰਨਾ ਪਾਣੀ ਨਹੀਂ ਪੈ ਸਕਦਾ ਸਮੁੰਦਰ ਦਾ। ਕਹਿਣ ਲੱਗਾ ਬਸ ਉਹ ਇਹਦੇ 'ਚ ਬੰਦ ਕਰਨਾ, ਜਿਹੜਾ ਸਮੁੰਦਰ ਵਗ ਰਿਹਾ ਨਾ ਉਹਨੂੰ ਗੜਵੀ 'ਚ ਬੰਦ ਕਰਨਾ। ਉਹਨਾਂ ਨੇ ਬੜਾ ਸਮਝਾਇਆ। ਰਾਜਾ ਆਇਆ, ਕਹਿਣ ਲੱਗਿਆ ਵੀ ਬੱਚਾ ਰੋ ਕਿਉਂ ਰਿਹਾ? ਉਹ ਕਹਿਣ ਲੱਗੇ ਜੀ ਹੁਣ ਕਰੀਏ ਕੀ, ਇਹਨੇ ਗੜਵੀ ਮੰਗੀ ਲਿਆਤੀ, ਇਹਨੇ ਕੋਈ ਚੀਜ਼ ਹੋਰ ਮੰਗੀ ਸੀ ਉਦੋਂ ਹਾਜ਼ਰ ਕਰ ਦਿੰਦੇ, ਹੁਣ ਇਹ ਕਹਿੰਦਾ ਸਾਰਾ ਸਮੁੰਦਰ ਗੜਵੀ 'ਚ ਪਾਉਣਾ। ਉਹ ਰਾਜਾ ਕਹਿਣ ਲੱਗਾ ਪੁੱਤਰਾ ਇਹ ਹੋ ਨਹੀਂ ਸਕਣਾ। ਕਹਿਣ ਲੱਗਾ ਹੋ ਨਹੀਂ ਸਕਣਾ ਤਾਂ ਬਸ ਫਿਰ ਮੈਂ ਨਹੀਂ ਕੁਛ ਖਾਣਾ ਪੀਣਾ ਓਨਾ ਚਿਰ, ਇਹ ਸਮੁੰਦਰ ਗੜਵੀ 'ਚ ਪਾਓ। ਅੱਜ ਸਾਡੀ ਹਾਲਤ ਇਹ ਹੋ ਚੁੱਕੀ ਹੈ, ਅਸੀਂ ਸਾਡੇ ਪੱਲੇ ਕੁਛ ਨਹੀਂ ਤੇ ਮੰਗਦੇ, ਮੰਗ ਸਾਡੀਆਂ ਬਹੁਤ ਵੱਡੀਆਂ ਵੱਡੀਆਂ ਮੰਗਾਂ ਨੇ। ਅਸੀਂ ਕਹਿੰਦੇ ਆਹ ਵੀ ਕਰ ਦਿਓ ਪਾਤਸ਼ਾਹ, ਉਹ ਵੀ ਕਰ ਦਿਓ, ਆਹ ਵੀ ਕਰ ਦਿਓ। ਪਹਿਲਾਂ ਦੇਖੀਏ ਵੀ ਸਾਡੀ ਬੰਦਗੀ ਹੈ ਕਿ ਸਾਡਾ ਮਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਨਾਲ ਜੁੜਿਆ ਹੋਇਆ ਹੈ। ਜੇ ਤਾਂ ਇਹ ਕੁਛ ਹੈ ਤੇ ਫਿਰ ਕਲਗੀਆਂ ਵਾਲੇ ਪਾਤਸ਼ਾਹ ਜੀ ਦੇ ਦਰਬਾਰ ਚੋਂ ਜੋ ਮੰਗੋਗੇ ਨਾ ਮਿਲ ਜੂਗਾ। ਮੈਂ ਨਾ ਕੱਲ੍ਹ ਇੱਕ ਪੜ੍ਹਿਆ ਸੀ, ਉਹ ਕਹਿੰਦੇ ਜਿਹੜੇ ਘਰਾਂ ਦੇ ਵਿੱਚ ਜੋਤਾਂ ਜਗਾਉਂਦੇ ਆ, ਇੱਕ ਤਾਂ ਜੋਤ ਹੁੰਦੀ ਹੈ ਨਾ ਸ਼ਹੀਦਾਂ ਦੇ ਨਾਂ ਦੇ ਲੋਕ ਜਗਾਉਂਦੇ, ਇੱਕ ਜਿਹੜੇ ਜਿਹੜੇ ਘਰਾਂ 'ਚ ਚਿਰਾਗ ਲਾਉਂਦੇ ਆ, ਉਹਨਾਂ ਘਰਾਂ 'ਚ ਕਹਿੰਦੇ ਫਿਰ ਭੂਤ ਪ੍ਰੇਤਾਂ ਦਾ ਵਾਸਾ ਹੋ ਜਾਂਦਾ ਹੈ। ਉਹਨਾਂ ਘਰਾਂ 'ਚ ਪ੍ਰੇਤ ਦਾ ਵਾਸਾ ਹੁੰਦਾ ਹੈ ਜਿਹੜੇ ਘਰਾਂ 'ਚ ਚਿਰਾਗ ਲਾਉਂਦੇ ਨੇ।
ਹੁਣ ਜਿੱਥੇ ਪ੍ਰੇਤ ਦਾ ਵਾਸਾ ਹੋਊਗਾ, ਘਰ ਸੁਖੀ ਕਿਵੇਂ ਹੋਊਗਾ? ਕਿਸੇ ਸਿਆਣੇ ਵਿਦਵਾਨ ਨੇ ਲਿਖਿਆ, ਉਹ ਕਹਿੰਦਾ ਜੈ ਘਰ ਸਾਧ ਨਾ ਸੇਵੀਏ, ਸਤਿਗੁਰੂ ਜੀ ਬਾਣੀ ਵਿੱਚ ਵੀ ਕਹਿੰਦੇ ਨੇ, ਉਹਨੇ ਵੀ ਇਹ ਪ੍ਰਮਾਣ ਦਿੱਤਾ। ਉਹ ਕਹਿਣ ਲੱਗਿਆ ਵੀ ਉੱਥੇ ਜਿਹੜੇ ਲੋਕ ਰਹਿੰਦੇ ਆ ਨਾ, ਉਹਨਾਂ ਦਾ ਧਿਆਨ ਜਿਹੜਾ ਹੈ ਉਹ ਇਸ ਪਾਸੇ ਨੂੰ ਤੁਰ ਪੈਂਦਾ ਹੈ, ਉਹ ਪ੍ਰੇਤਾਂ ਦੀ ਪੂਜਾ ਕਰਨ ਵਾਲੇ ਹੋ ਜਾਂਦੇ ਆ। ਪਰ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਜੈ ਘਰ ਸਾਧ ਨਾ ਸੇਵੀਐ ਹਰ ਕੀ ਸੇਵਾ ਨਾਹੀ, ਤੇ ਘਰ ਮਰਹਟ ਸਾਰਖੇ ਭੂਤ ਵਸੇ ਤਿਨ ਮਾਹਿ। ਜਿੱਥੇ ਬੰਦਗੀ ਨਹੀਂ ਨਾ, ਉਹ ਸ਼ਮਸ਼ਾਨ ਘਾਟ ਵਰਗਾ ਘਰ ਹੈ ਤੇ ਉੱਥੇ ਵਸਣ ਵਾਲੇ ਜੀਵ ਵੀ ਭੂਤਾਂ ਵਰਗੇ। ਸੁੱਖ ਸ਼ਾਂਤੀ ਚਾਹੁੰਦੇ ਹੋ ਤੇ ਅੰਮ੍ਰਿਤ ਵੇਲੇ ਉੱਠੋ, ਇਸ਼ਨਾਨ ਕਰੋ, ਬੰਦਗੀ ਕਰੋ ਤੇ ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਕਰੋ। ਸੌ ਕੰਮ ਹੋਣ, ਇਸ਼ਨਾਨ ਨਾ ਛੱਡੋ। ਹਜ਼ਾਰ ਕੰਮ ਹੋਣ, ਨਿਤਨੇਮ ਨਾ ਛੱਡੋ। ਲੱਖਾਂ ਕੰਮ ਹੋਣ ਤੇ ਗੁਰੂ ਦੇ ਦਰਸ਼ਨ ਕਰਨ ਵਾਲਾ ਕੰਮ ਨਾ ਛੱਡੋ। ਇਸ ਕਰਕੇ ਲੱਖਾਂ ਕੰਮ ਰਹਿ ਜਾਣ ਕੋਈ ਗੱਲ ਨਹੀਂ, ਪਰ ਜਦੋਂ ਸਤਿਗੁਰੂ ਜੀ ਦੇ ਦਰਸ਼ਨ ਕਰਾਂਗੇ ਨਾ, ਲੱਖਾਂ ਕਾਰਜ ਸਤਿਗੁਰੂ ਆਪ ਸਫਲੇ ਕਰਨਗੇ। ਬਾਣੀ ਪੜ੍ਹਾਂਗੇ ਤੇ ਸਾਡੇ ਜਿਹੜੇ ਹਜ਼ਾਰਾਂ ਕੰਮ ਨੂੰ ਗੁਰਬਾਣੀ ਦੇ ਰਾਹੀਂ ਸਫਲੇ ਹੋਣੇ ਨੇ। ਇਸ਼ਨਾਨ ਕਰਾਂਗੇ ਤੇ ਸਰੀਰ ਅਰੋਗੀ ਹੋਵੇਗਾ। ਜੇ ਅਰੋਗੀ ਸਰੀਰ ਹੋਵੇਗਾ ਤਾਂ ਹੀ ਗੁਰੂ ਕੇ ਦਰਸ਼ਨ ਕਰ ਸਕਾਂਗੇ, ਸਤਸੰਗਤ ਕਰ ਸਕਾਂਗੇ, ਤਾਂ ਹੀ ਬਾਣੀ ਪੜ੍ਹ ਸਕਾਂਗੇ ਨਾ। ਇਸ ਕਰਕੇ ਕਦੇ ਵੀ ਇਹ ਨੇਮ ਛੱਡੋ ਨਾ, ਹਮੇਸ਼ਾ ਇਸ਼ਨਾਨ ਕਰੋ, ਬਾਣੀ ਪੜ੍ਹੋ। ਸਤਿਗੁਰੂ ਜੀ ਨੇ ਵੀ ਕਿਹਾ, ਗੁਰੂ ਰਾਮਦਾਸ ਪਾਤਸ਼ਾਹ ਜੀ ਨੇ, ਗੁਰ ਸਤਿਗੁਰੂ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰਿ ਨਾਮ ਧਿਆਵੇ, ਉਦਮ ਕਰੇ ਭਲਕੇ ਪ੍ਰਭਾਤੀ ਇਸ਼ਨਾਨ ਕਰੇ ਅੰਮ੍ਰਿਤਸਰ ਨਾਵੇ। ਮੈਂ ਇੱਕ ਵਾਰ ਕਿਸੇ ਸਿਆਣੇ ਮਹਾਂਪੁਰਸ਼ ਨੂੰ ਪੁੱਛ ਲਿਆ, ਮੈਂ ਕਿਹਾ ਜੀ ਪਹਿਲਾਂ ਆਇਆ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰਿ ਨਾਮ ਧਿਆਵੇ, ਇਸ਼ਨਾਨ ਦੀ ਗੱਲ ਬਾਤ ਚਾਹੀਏ। ਉਹ ਕਹਿੰਦੇ ਜਦੋਂ ਉੱਠਣਾ ਨਾ ਜਾਂ ਅੱਖਾਂ ਖੁੱਲ੍ਹਣੀਆਂ, ਉਦੋਂ ਪਲੰਘ 'ਤੇ ਬੈਠਿਆਂ ਸ਼ੁਕਰਾਨਾ ਕਰਨਾ ਹੈ, ਵਾਹਿਗੁਰੂ ਸਤਿਨਾਮ ਵਾਹਿਗੁਰੂ ਕਹਿ ਕੇ ਨਾ ਸ਼ੁਕਰਾਨਾ ਕਰਨਾ, ਪਾਤਸ਼ਾਹ ਤੁਹਾਡੇ ਭਾਣੇ ਅੰਦਰ ਚਾਰ ਪਹਿਰ ਰਾਤ ਸੁੱਖ ਦੀ ਬਤੀਤ ਹੋਈ, ਹੁਣ ਦਿਨ ਆਇਆ, ਇਹ ਵੀ ਸੁੱਖਾਂ ਦਾ ਬਤੀਤ ਕਰਾਉਣਾ। ਉਦੋਂ ਪਰਮੇਸ਼ਰ ਨੂੰ ਚੇਤੇ ਕਰਨਾ ਉੱਠਦੇ ਸਾਰ, ਫਿਰ ਇਸ਼ਨਾਨ ਕਰਨਾ, ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੇ, ਫਿਰ ਗੁਰਬਾਣੀ ਪੜ੍ਹਨੀ ਹੈ ਇਸ਼ਨਾਨ ਕਰਨ ਤੋਂ ਬਾਅਦ। ਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਜਿਹੜਾ ਬੰਦਾ ਤਿੰਨ ਕੁ ਵਜੇ ਨਾ ਸ਼ਹੀਦਾਂ ਦਾ ਪਹਿਰਾ ਲੱਗਦਾ ਹੈ, ਤਿੰਨ ਵਜੇ ਗੁਰੂ ਕੇ ਸ਼ਹੀਦ ਸਿੰਘ ਆਉਂਦੇ ਨੇ ਸਿੰਘ ਸਿੱਖਾਂ ਨੂੰ ਜਗਾਉਣ ਵਾਸਤੇ, ਉਹ ਜਗਾਉਂਦੇ ਨੇ, ਉੱਠੋ ਇਸ਼ਨਾਨ ਕਰਨ ਦਾ ਸਮਾਂ। ਸਾਨੂੰ ਕਈ ਵਾਰ ਨਾ ਸੁੱਤੇ ਪਿਆਂ ਨੂੰ ਇੱਕੋ ਦਮ ਜਾਗ ਆਉਂਦੀ ਐ, ਲੱਗਦਾ ਜਿਵੇਂ ਕੋਈ ਆ ਗਿਆ ਹੁੰਦਾ। ਉਦੋਂ ਸ਼ਹੀਦ ਸਿੰਘ ਜਗਾਉਣ ਵਾਸਤੇ ਆਉਂਦੇ ਨੇ ਘਰ ਘਰ, ਸਿੰਘੋ ਉੱਠੋ ਗੁਰਬਾਣੀ ਪੜ੍ਹਨ ਦਾ ਸਮਾਂ। ਕਹਿੰਦੇ ਜਦੋਂ ਪੰਜ ਕੁ ਵਜੇ ਦਾ ਸਮਾਂ ਹੁੰਦਾ ਨਾ, ਫਿਰ ਕਲਗੀਧਰ ਪਿਤਾ ਖੁਦ ਆਉਂਦੇ ਨੇ, ਸਿੱਖਾ ਉੱਠਿਆ ਨਹੀਂ, ਬਾਣੀ ਪੜ੍ਹਨ ਦਾ ਸਮਾਂ ਸੌਣ ਦਾ ਸਮਾਂ ਨਹੀਂ। ਤੇ ਜੇ ਦਸ ਗਿਆਰਾਂ ਵਜੇ ਤੱਕ ਪਏ ਰਹੇ ਨਾ, ਤੇ ਫਿਰ ਤਾਂ ਬਜ਼ੁਰਗ ਹੀ ਘਰ ਦੇ ਆਉਣਗੇ ਉਠਾਉਣ ਵਾਸਤੇ। ਉਹੀ ਆ ਕੇ ਪੰਜ ਚਾਰ ਗਾਲਾਂ ਮਾਂ ਦਿੰਦੀ ਹੈ, ਪੰਜ ਚਾਰ ਪਿਓ ਦਿੰਦਾ, ਅਜੇ ਤੱਕ ਸੂਰਜ ਚੜ੍ਹ ਗਿਆ, ਅਜੇ ਸੁੱਤਾ ਹੀ ਪਿਆ। ਫਿਰ ਸ਼ਹੀਦ ਸਿੰਘ ਨਹੀਂ ਉਠਾਉਣ ਆਉਂਦੇ। ਉਹ ਫਿਰ ਕਹਿ ਦਿੰਦੇ ਆ ਵੀ ਹੁਣ ਜਿੱਥੇ ਮਰਜ਼ੀ ਫਿਰੀ ਚੱਲ, ਕੋਈ ਗੱਲ ਨਹੀਂ। ਇਸ ਕਰਕੇ ਆਓ ਅਰਦਾਸ ਕਰੀਏ, ਪਾਤਸ਼ਾਹ ਕਿਰਪਾ ਕਰਿਓ, ਮਿਹਰ ਲੇਹੁ ਦਿਆਲ, ਢਹਿ ਪਏ ਦੁਆਰਿਆ ਰੱਖ ਲਿਓ ਦੀਨ ਦਿਆਲ ਪਰਮ ਤੋਂ ਹਾਰਿਆ। ਤੁਸੀਂ ਕਿਰਪਾ ਕਰਨੀ ਹੈ, ਆਪਣਾ ਮਿਹਰ ਪਿਆਰ ਸਾਡੇ ਸਿਰ ਤੇ ਰੱਖਿਓ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।